ਦੌੜ ਤਾਂ ਹੋਣੀ ਆ, ਸਾਡਾ ਕੁੱਤਾ ਹਾਰ ਗਿਆ ਸਹੀ, ਉਹਦਾ ਪਾ ਦਿਓ ਡੋਰ 'ਚ, ਅਸੀਂ ਹਾਰ ਮੰਨ ਲੈਂਦੇ।
ਪਟਾ ਸਫਾਇਆ ਜਿੱਤ ਗਿਆ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਦਾ ਕੁੱਤਾ ਟੌਮ ਕਰੂਜ਼ ਕਾਲਾ ਦਸ ਨੰਬਰ ਰੇਸ ਚੋਂ ਜੇਤੂ ਹੈ ਜੀ। ਪਟਾ ਸਫਾਇਆ ਜਿੱਤ ਗਿਆ ਜੀ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਦਾ ਕੁੱਤਾ ਟੌਮ ਕਰੂਜ਼ ਕਾਲਾ ਪੰਜ ਨੰਬਰ ਰੇਸ ਚੋਂ ਜੇਤੂ ਹੈ ਜੀ। ਪਟਾ ਲਾਲ ਜਿੱਤ ਗਿਆ ਜੀ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਦਾ ਕੁੱਤਾ ਟੌਮ ਕਰੂਜ਼ ਕਾਲਾ ਤਿੰਨ ਨੰਬਰ ਰੇਸ ਚੋਂ ਜੇਤੂ ਹੈ ਜੀ। ਲਿਆਓ ਜੀ ਚਾਰ ਨੰਬਰ ਇਸ ਮੈਦਾਨ 'ਚ ਪੰਜ। ਪਟਾ ਲਾਲ ਜਿੱਤ ਗਿਆ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਕੁੱਤਾ ਟੌਮ ਕਰੂਜ਼ ਕਾਲਾ ਦੋ ਨੰਬਰ ਰੇਸ ਚੋਂ ਜੇਤੂ ਹੈ ਜੀ। ਪਟਾ ਸਫਾਇਆ ਜਿੱਤ ਗਿਆ ਜੀ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਕੁੱਤਾ ਟੌਮ। ਕੁੱਤੇ ਡੋਰਾਂ 'ਚ ਪੈ ਗਏ ਜੀ, ਹੋ ਜਾਓ ਜੀ ਸਾਈਡ ਤੇ। ਹੈਲੋ। ਪਟਾ ਲਾਲ ਜਿੱਤ ਗਿਆ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਦਾ ਕੁੱਤਾ ਟੌਮ ਕਰੂਜ਼ ਕਾਲਾ ਪਹਿਲਾ ਸੈਮੀਫਾਈਨਲ ਜਿੱਤ ਗਿਆ ਜੀ। ਜਿੰਦਰ ਜੇਠਪੁਰ ਦੇ ਗੋਪੀ ਖਿੱਚੀ ਪਰਮਣੀਆਂ ਦੋ ਸੌ ਰੁਪਏ ਤੋਂ ਪੈਸੇ ਗਿਣ ਲਓ ਭਾਈ ਕਿੰਨੇ ਹੋ ਗਏ। ਲਓ ਜੀ ਦੇਖੋ ਜੀ ਹੁਣ ਗੱਲ ਕਿੱਥੇ ਜੁੜਦੀ ਹੈ, ਕੀ ਬਣਦਾ ਜੀ। ਮਾਲਕਾਂ ਦੇ ਦਿਲਾਂ 'ਚ ਧੜਕਣਾ ਤੇਜ਼, ਡੋਰ ਲੱਗਣ ਲੱਗੀ ਹੈ ਜੀ।
ਨਿਕਲ ਗਿਆ ਕਾਲਾ ਓਏ।
ਪਟਾ ਲਾਲ ਜਿੱਤ ਗਿਆ ਜੀ ਜਸਕਰਨ ਝੱਜ ਜੋਧ ਫਤਿਹਪੁਰ ਜੱਟਾਂ ਕੁੱਤਾ ਟੌਮ ਕਰੂਜ਼ ਕਾਲਾ।